ਇਹ 30 40 50 ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ। ਕਿ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜਾ ਆਪਣੀ ਬਲੌਗਿੰਗ ਦੀ ਸ਼ੁਰੂਆਤ ਆ ਉਹ ਗੱਡੀ ਤੋਂ ਕਰ ਰਹੇ ਹਾਂ। ਆਪਾਂ ਮੰਡੀ ਜਾਣਾ, ਮੰਡੀ ਤੋਂ ਬਾਅਦ ਇੱਕ ਦੋ ਕੰਮ ਹੋਰ ਕਰਨੇ ਆ ਤੇ ਫਿਰ ਆਪਾਂ ਤਿਆਰੀ ਪਰ ਤਿਆਰੀ ਫੁੱਲ ਰੱਖੀ ਆ। ਤਿਆਰ ਆਪਾਂ ਹੈਗੀ ਆ, ਨਹੀਂ ਪਤਾ ਗੱਡੀ ਕਿੱਧਰ ਨੂੰ ਘੁਮਾਉਣੀ ਪੈ ਜੇ। ਸੋ ਆਪਾਂ ਨਾਲ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ।
ਇਹ 30 40 50 ਹੋ ਗਏ ਸਾਰੇ।
ਟਮਾਟਰ ਕੀ ਰੇਟ ਲਾਉਂਗੇ ਆਪਾਂ ਨੂੰ? ਟਮਾਟਰ?
ਟਮਾਟਰ 40।
ਮਿੱਤਰੋ, ਇਹ ਸਾਡੇ ਸੁਨਾਮ ਦੀ ਸਬਜ਼ ਮੰਡੀ ਆ ਤੇ ਆਪਾਂ ਜਿਹੜਾ ਕੋਈ ਸਮਾਨ ਲੈਣਾ ਸੀ ਉਹ ਲੈ ਲਿਆ ਤੇ ਹੁਣ ਆਪਾਂ ਗੋ ਟੂ ਹੋਮ, ਫਿਰ ਅੱਗੇ ਦੇਖਦੇ ਆ ਕੀ ਬਣਦਾ ਜੱਟੋ। ਇਸੇ ਤਰ੍ਹਾਂ ਜੁੜੇ ਰਹੋ। ਸੋ ਮਿੱਤਰੋ, ਸਬਜ਼ੀ ਭਾਜੀ ਲੈਣੀ ਕਿਹੜਾ ਸੌਖੀ ਆ। 120 ਰੁਪਏ ਨੂੰ ਭਿੰਡੀ ਹੋਈ ਪਈ ਆ। ਮਾੜਾ ਬੰਦਾ ਕੀ ਭਿੰਡੀ ਲਊਗਾ, ਤੁਸੀਂ ਆਪ ਸਿਆਣੇ ਹੋ। ਤੇ ਮੈਂ ਕਿਹਾ ਜੀ ਚਲੋ ਭਿੰਡੀਆਂ ਦਾ ਰੇਟ ਪੁੱਛ ਕੇ ਦੇਖੀਏ, 120 ਰੁਪਏ ਕਿਲੋ। ਜਦੋਂ ਜੱਟਾ ਜ਼ਿਮੀਂਦਾਰ, ਸਾਡੇ ਵਰਗੇ ਜ਼ਿਮੀਂਦਾਰਾਂ ਦੀ ਜਦੋਂ ਗੋਭੀ ਹੁੰਦੀ ਹੈ, ਭਿੰਡੀ ਹੁੰਦੀ ਹੈ, ਗਾਜਰ ਹੁੰਦੀ ਹੈ, ਉਦੋਂ ਬੇਰਾ ਵੱਟੇ ਰੁਲਦੀ ਆ। ਹੁਣ ਵਪਾਰੀਆਂ ਨੇ ਵੇਚਣੀ ਆ, ਹੁਣ ਤੁਹਾਨੂੰ ਪਤਾ 120 130 ਰੁਪਏ ਰੇਟ ਚੱਲ ਰਿਹਾ। ਚਲੋ ਇਹ ਵੀ ਪਰਮਾਤਮਾ ਦੇ ਭਾਣੇ 'ਚ ਹੀ ਆ ਬਾਈ, ਜੋ ਕੁਝ ਹੈ ਨਾ। ਚਲੋ ਮਿਲਦੇ ਆ ਨਾਲ ਨਾਲ ਮੇਰੀ ਜਾਨ।
ਖੜੀ ਰਹਿ। ਤਿੰਨੇ ਖੜ ਜਾ, ਤਿੰਨੇ ਜਣੀਆਂ ਖੜ ਜਾ, ਫੋਟੋ ਖਿਚਾ ਲਓ।
ਸਿੱਧੀ ਖੜੋ ਗੁਰੂ, ਸਿੱਧੀ ਸਿੱਧੀ ਸਿੱਧੀ। ਉਧਰ ਦੇਖੋ ਪਾਪਾ ਕੰਨੀ, ਉਹ ਪਾਪਾ ਕੰਨੀ ਦੇਖੋ, ਪਾਪਾ ਕੰਨੀ।
ਗੁੰਨੂ, ਉਰੇ ਨੂੰ ਹੋ ਜਾ।
ਗੱਡੀ ਬਣ ਗਈ।
ਆ ਜਾ ਜੋਤ, ਆ ਜਾ ਜੋਤ, ਆ ਜਾ ਭਾਬੀ, ਇੱਕ ਵਾਰੀ ਰੇਲ ਗੱਡੀ ਬਣਾ ਲਈ ਹੈ। ਆ ਜਾ, ਆ ਜਾ ਰਮਿੰਦਰ, ਆ ਜਾ ਭਾਬੀ, ਅਮਰਜੀਤ ਬਣਾ ਰਹੀ ਹੈ।
ਪਰ ਹੋ ਜਾ ਪੂਣੀਓ, ਇਹ ਸਿੱਧੂਆਂ ਦੀ ਗੱਡੀ ਆਈ, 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 ਸਿੱਧੂਆਂ ਦੀ ਗੱਡੀ ਆਈ। ਅਸੀਂ ਲਿਫਾਫੇ ਉਹ ਗੱਡੀ ਖੜ ਗਈ।
ਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਜਿੰਨੇ ਵੀ ਜਿਹੜੇ ਸਾਡੇ ਰਿਸ਼ਤੇਦਾਰ ਭੈਣ ਭਰਾ ਜੁੜੇ ਆ। ਮੇਰੇ ਤਾਏ ਦਾ ਮੁੰਡਾ ਜੀ, ਤੇ ਬਾਈ ਨੂੰ ਵੀ ਜਰੂਰ ਸਪੋਰਟ ਕਰਿਓ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਦੀ ਬਹੁਤ ਗੁੱਡ ਡਰਾਈਵਰੀ ਆ ਯਾਰ।
ਵਧਾਈਆਂ ਬਾਈ ਨੂੰ ਲੋਹੜੀ ਦੀਆਂ।
ਵੀਰੇ ਤੁਹਾਨੂੰ ਸਾਰੇ ਜੋ ਵੀ ਖੁਸ਼ੀਆਂ ਹੁੰਦੀਆਂ ਨੇ
ਸਾਰਿਆਂ ਨੂੰ ਵਧਾਈਆਂ ਜੀ ਲੋਹੜੀ ਦੀਆਂ।
ਸਭ ਨੂੰ ਵੀਰੇ, ਸਹੀ ਗੱਲ ਆ, ਜੋ ਵੀ ਖੁਸ਼ੀਆਂ ਹੁੰਦੀਆਂ ਨੇ ਵੀਰੇ ਆਪਣੇ ਸਾਰੇ ਪਰਿਵਾਰ 'ਚ ਹੁੰਦੀਆਂ ਨੇ, ਪਰਮਾਤਮਾ ਸਭ ਨੂੰ ਵਧਾਵੇ। ਤੇ ਬਾਈ ਨੂੰ ਵੀ ਆਪਾਂ ਲੋਹੜੀ ਵਾਲਾ ਕਰੀਏ, ਬਾਈ ਦਾ ਵੀ ਵਿਆਹ ਹੋਵੇ, ਫਿਰ ਇਸ ਤੋਂ ਬਾਅਦ ਬਾਈ ਤੋਂ ਬਾਅਦ ਮੇਰਾ ਨੰਬਰ ਲੱਗੂ ਬਾਈ, ਫਿਰ ਆਪਾਂ ਦੋਨੇ ਭਾਈ ਲੋਹੜੀ ਵਾਲੇ ਹੋਈਏ ਵੀਰੇ।
ਹਾਂਜੀ ਹਾਂ।
ਚਲੋ ਮਿਲਦੇ ਅੱਗੇ।